ਸਬਸਕ੍ਰਾਈਬ ਕਰੋ Divya Punjab T V ਅਤੇ ਬੈਲ।
ਇਸ ਵੇਲੇ ਦੀ ਵੱਡੀ ਖਬਰ Divya Punjab T V ਤੇ ਵਾਹਘਾ ਬਾਰਡਰ ਤੋਂ ਆ ਰਹੀ ਹੈ, ਜਿੱਥੇ ਕਿ ਵਿੰਗ ਕਮਾਂਡਰ ਅਭਿਨੰਦਨ ਦੀ ਵਾਪਸੀ ਕਰਕੇ ਅਟਾਰੀ ਬਾਰਡਰ ਤੇ ਭੀੜ ਜਮ੍ਹਾਂ ਹੋ ਗਈ ਹੈ, ਜਿਸ ਕਰਕੇ ਸ਼ਾਂਤੀ ਬਣਾਏ ਰੱਖਣ ਲਈ ਰਿਟ੍ਰੀਟ ਸੇਰੀਮਨੀ ਨੂੰ ਅੱਜ ਰੱਦ ਕਰ ਦਿੱਤਾ ਗਿਆ ਹੈ। ਪਾਕਿਸਤਾਨ ਨੇ ਅਧਿਕਾਰਤ ਤੌਰ ਤੇ ਵਿੰਗ ਕਮਾਂਡਰ ਅਭਿਨੰਦਨ ਨੂੰ ਰਿਹਾ ਕਰਨ ਦੇ ਫੈਸਲੇ ਬਾਰੇ ਜਾਣਕਾਰੀ ਭਾਰਤ ਨੂੰ ਦਿੱਤੀ ਹੈ। ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਦੇ ਸੂਤਰਾਂ ਨੇ ਡਾਨ ਨਿਊਜ਼ ਟੀਵੀ ਨੂੰ ਦਿੱਤੀ ਇਹ ਜਾਣਕਾਰੀ। Bharat air entry group captain J T Karel Lahore ਲਈ ਨਿਕਲ ਚੁੱਕੇ ਨੇ। ਉਹ ਆਪਣੇ ਨਾਲ ਵਿੰਗ ਕਮਾਂਡਰ ਅਭਿਨੰਦਨ ਦੇ ਟਰੈਵਲ ਡਾਕੂਮੈਂਟ ਲੈ ਕੇ ਆਏ ਨੇ। ਉਹ ਅਭਿਨੰਦਨ ਨੂੰ ਨਾਲ ਲੈ ਕੇ ਸਰਹੱਦ ਪਾਰ ਕਰਕੇ ਭਾਰਤ ਲੈ ਕੇ ਆਉਣਗੇ। ਦੱਸਿਆ ਜਾ ਰਿਹਾ ਹੈ ਕਿ ਸਾਢੇ ਚਾਰ ਵਜੇ ਦੇ ਕਰੀਬ ਜਿਹੜੇ ਅਭਿਨੰਦਨ ਨੇ ਉਹ ਅਟਾਰੀ ਬਾਰਡਰ ਤੇ ਪਹੁੰਚਣਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਉਹਨਾਂ ਦੀ ਵਤਨ ਵਾਪਸੀ ਕੀਤੀ ਜਾਵੇਗੀ। ਨਿਊਜ਼ ਡੈਸਕ ਤੋਂ ਸਾਹਿਲ ਮਹਿਤਾ ਦੇ ਨਾਲ ਬਿਊਰੋ ਰਿਪੋਰਟ, Divya Punjab T V.